ਤੇਰਾਂ ਤਰੀਕ ਤੋਂ ਜਿਹੜਾ ਕੰਮ ਸਟਾਰਟ ਹੋਇਆ ਜੀ, ਇਹ ਮੰਨ ਲਓ ਦਿਨ ਰਾਤ ਇੱਕ ਕਿਸਾਨਾਂ ਦਾ ਦਿਨ ਰਾਤ ਦਾ ਹੀ ਕੰਮ ਹੋ ਗਿਆ ਜੀ। ਹੁਣ ਸਾਡੇ ਪਿੰਡ ਜਿਹੜਾ ਨਰਿੰਦਰਪਾਲ ਹੈ ਜੀ ਮੁੰਡਾ, ਇਹ ਕੱਲ੍ਹ ਵੀ ਸਾਡੇ ਨਾਲ ਸੀਗਾ ਅਤੇ ਪਹਿਲਾਂ ਵੀ ਕਈ ਦਿਨ ਤੋਂ ਇਹ ਆ ਰਿਹਾ ਜੀ। ਇਹ ਕੱਲ੍ਹ ਜਦੋਂ ਸਾਰਾ ਦਿਨ ਤਾਂ ਠੀਕ ਰਿਹਾ ਜੀ, ਮੰਨ ਲਓ ਇਹ ਰਾਤ ਇਹਨਾਂ ਦੀ ਤਿੰਨ ਜਣੇ ਦੀ ਡਿਊਟੀ ਲਾਈ ਅਸੀਂ ਨੇ ਵੀ ਰਾਤ ਨੂੰ ਉਰੇ ਪੈਣਾ ਜਿਹੜਾ ਕੈਪਟਨ ਦੇ ਬਾਰ ਮੂਹਰੇ ਮੰਨ ਲਾ ਜੋ ਸੰਘਰਸ਼ ਹੋ ਰਿਹਾ ਜੀ। ਉਰੇ ਆਏ ਉਹ, ਉਰੇ ਥੋੜ੍ਹਾ ਜਿਹਾ ਢਿੱਲਾ ਹੋਣ ਲੱਗਿਆ, ਉਹ ਕਹਿਣ ਲੱਗਿਆ ਵੀ ਮੈਨੂੰ ਘਰੇ ਛੱਡ ਦਿਓ ਤੁਸੀਂ। ਘਰੇ ਜਾ ਕੇ ਉਹਦੀ ਹਾਲਤ ਜ਼ਿਆਦਾ ਖਰਾਬ ਹੋਣ ਕਾਰਨ ਉਹ ਕਹਿੰਦੇ ਵੀ ਇਹਨੂੰ ਰਜਿੰਦਰਾ 'ਚ ਲੈ ਜਾਓ। ਉਹ ਵਾਪਸ ਜਦੋਂ ਉਰੇ ਰਜਿੰਦਰਾ 'ਚ ਲੈ ਕੇ ਆਉਣ ਲੱਗੇ, ਉਹਦੀ ਡੈਥ ਹੋ ਚੁੱਕੀ ਸੀਗੀ। ਇਹ ਤਾਂ ਮੰਨ ਲਓ ਹੁਣ ਕਿਸਾਨ ਸੱਤ ਸੌ ਪਹਿਲਾਂ ਸ਼ਹੀਦ ਹੋ ਗਏ ਜੀ, ਇੱਕ ਮੈਨੂੰ ਪਤਾ ਲੱਗਿਆ ਜੀ ਕੱਲ੍ਹ ਵੀ ਡੈਥ ਹੋ ਗਈ ਇੱਕ ਕਿਸਾਨ ਦੀ ਸ਼ੰਭੂ ਬਾਰਡਰ 'ਤੇ, ਪਹਿਲਾਂ ਵੀ ਡੈਥ ਹੋਈ। ਮੇਰਾ ਨਾਮ ਗੁਰਵਿੰਦਰ ਸਿੰਘ ਹੈ ਜੀ, ਮੈਂ ਇਕਾਈ ਪ੍ਰਧਾਨ ਪਿੰਡ ਬਠੋਈ ਕਲਾਂ ਤੋਂ ਜੀ, ਬੀ ਕੇ ਬੀ ਕੇ ਯੂ ਉਗਰਾਹਾਂ।
ਜਿਹੜੇ ਕਿਸਾਨ ਦੀ ਮੌਤ ਹੋਈ ਹੈ, ਕਾਰਨ ਕੀ ਮੰਨਦੇ ਹੋ?
ਇਹ ਕਾਰਨ ਤਾਂ ਇਹ ਹੈ ਜੀ, ਹੁਣ ਜਿਹੜੀਆਂ ਸਰਕਾਰਾਂ ਤੇਰਾਂ ਤਰੀਕ ਤੋਂ ਜਿਹੜਾ ਕੰਮ ਸਟਾਰਟ ਹੋਇਆ ਜੀ, ਇਹ ਮੰਨ ਲਓ ਦਿਨ ਰਾਤ ਇੱਕ ਕਿਸਾਨਾਂ ਦਾ ਦਿਨ ਰਾਤ ਦਾ ਹੀ ਕੰਮ ਹੋ ਗਿਆ ਜੀ ਇਹ। ਉੱਥੇ ਮੰਨ ਲਓ ਕਿਸਾਨ ਦੀ ਦਿਨ ਰਾਤ ਜਾਂ ਪੈਣ ਕੰਨੀ ਤੋਂ ਹੀ ਲਾ ਲਓ, ਬੜਾ ਮੰਨ ਲਓ ਇੱਕ ਬਦੀਨਗਰੀ ਵਾਲੀ ਉਹ ਗੱਲ ਹੈ ਜੀ। ਹੁਣ ਸਾਡੇ ਪਿੰਡ ਜਿਹੜਾ ਨਰਿੰਦਰਪਾਲ ਹੈ ਜੀ ਮੁੰਡਾ, ਇਹ ਕੱਲ੍ਹ ਵੀ ਸਾਡੇ ਨਾਲ ਸੀਗਾ ਅਤੇ ਪਹਿਲਾਂ ਵੀ ਕਈ ਦਿਨ ਤੋਂ ਇਹ ਆ ਰਿਹਾ ਜੀ। ਇਹ ਕੱਲ੍ਹ ਜਦੋਂ ਸਾਰਾ ਦਿਨ ਤਾਂ ਠੀਕ ਰਿਹਾ ਜੀ, ਮੰਨ ਲਓ ਇਹ ਰਾਤ ਇਹਨਾਂ ਦੀ ਤਿੰਨ ਜਣੇ ਦੀ ਡਿਊਟੀ ਲਾਈ ਅਸੀਂ ਨੇ ਵੀ ਰਾਤ ਨੂੰ ਉਰੇ ਪੈਣਾ ਜਿਹੜਾ ਕੈਪਟਨ ਦੇ ਬਾਰ ਮੂਹਰੇ ਮੰਨ ਲਾ ਜੋ ਸੰਘਰਸ਼ ਹੋ ਰਿਹਾ ਜੀ। ਉਹ ਤੋਂ ਬਾਅਦ 'ਚ ਉਰੇ ਆਏ ਉਹ, ਉਰੇ ਥੋੜ੍ਹਾ ਜਿਹਾ ਢਿੱਲਾ ਹੋਣ ਲੱਗਿਆ, ਉਹ ਕਹਿਣ ਲੱਗਿਆ ਵੀ ਮੈਨੂੰ ਘਰੇ ਛੱਡ ਦਿਓ ਤੁਸੀਂ। ਚਲੋ ਘਰੇ ਜਦੋਂ ਲੈ ਕੇ ਜਾਣ ਲੱਗੇ ਉਹਨੂੰ, ਘਰੇ ਜਾ ਕੇ ਉਹਦੀ ਹਾਲਤ ਜ਼ਿਆਦਾ ਖਰਾਬ ਹੋਣ ਕਾਰਨ ਉਹ ਕਹਿੰਦੇ ਵੀ ਇਹਨੂੰ ਰਜਿੰਦਰਾ 'ਚ ਲੈ ਜਾਓ। ਉਹ ਵਾਪਸ ਜਦੋਂ ਉਰੇ ਰਜਿੰਦਰਾ 'ਚ ਲੈ ਕੇ ਆਉਣ ਲੱਗੇ, ਉਹਦੀ ਡੈਥ ਹੋ ਚੁੱਕੀ ਸੀਗੀ। ਇਹ ਕਾਰਨ ਹੋਏ।
ਕੀ ਕਰਨਾ ਚਾਹੁੰਦੇ ਹੋ? ਪਿਛਲੀ ਸੰਘਰਸ਼ ਵਿੱਚ ਸੱਤ ਸੌ ਕਿਸਾਨ ਸ਼ਹੀਦ ਹੋਏ ਤੇ ਹੁਣ ਇਹ ਤੀਜਾ ਕਿਸਾਨ ਦੀ ਸ਼ਹੀਦ ਹੋਈ ਹੈ।
ਇਹ ਤਾਂ ਸਰਕਾਰਾਂ ਨੂੰ ਪਤਾ ਜੀ ਇਹ ਗੱਲ ਦੇ ਬਾਰੇ 'ਚ, ਇਹ ਸਰਕਾਰ ਸਰਕਾਰਾਂ ਸੋਚਣ ਨਾ ਵੀ ਕੀ ਕਰਨਾ ਕੀ ਨਹੀਂ ਕਰਨਾ ਜੀ। ਇਹ ਤਾਂ ਮੰਨ ਲਓ ਹੁਣ ਕਿਸਾਨ ਸੱਤ ਸੌ ਪਹਿਲਾਂ ਸ਼ਹੀਦ ਹੋ ਗਏ ਜੀ, ਇੱਕ ਮੈਨੂੰ ਪਤਾ ਲੱਗਿਆ ਜੀ ਕੱਲ੍ਹ ਵੀ ਡੈਥ ਹੋ ਗਈ ਇੱਕ ਕਿਸਾਨ ਦੀ ਸ਼ੰਭੂ ਬਾਰਡਰ 'ਤੇ, ਪਹਿਲਾਂ ਵੀ ਡੈਥ ਹੋਈ ਹੋ ਗਈ ਜੀ ਇੱਕ ਕਿਸਾਨ ਦੀ। ਇਹ ਤਾਂ ਸਰਕਾਰਾਂ ਨੂੰ ਪਤਾ ਹੋਣਾ ਚਾਹੀਦਾ ਜੀ।
ਕਿੱਦਾਂ ਕਹਿੰਦੇ ਹੋ, ਮੀਟਿੰਗ ਹੋ ਰਹੀ ਹੈ, ਕੱਲ ਵੀ ਮੁੱਖ ਮੰਤਰੀ ਮੌਜੂਦ ਸੀ, ਲੇਕਿਨ ਸਿੱਟਾ ਨਹੀਂ ਨਿਕਲ ਰਿਹਾ।
ਇਹ ਤਾਂ ਮੀਟਿੰਗਾਂ ਹੀ ਕਰਨਗੇ ਜੀ, ਇਹਨਾਂ ਕੋਲ ਸੀਟਾਂ ਕੋਈ ਨਹੀਂ ਨਿਕਲਣਾ ਜੀ। ਇਹ ਤਾਂ ਜੇ ਇਹਨਾਂ ਨੇ ਫੈਸਲਾ ਕੋਈ ਕਰਨਾ ਸਹੀ ਕਿਸਾਨ ਪ੍ਰਤੀ ਮਾੜੀ ਮੋਟੀ ਕੁਛ ਸਮਝ ਹੈਗੀ ਹੈ ਇਹਨਾਂ ਨੂੰ ਜੀ, ਤਾਂ ਸਹੀ ਸੋਚਣ ਜੀ ਕਿਸਾਨ ਬਾਰੇ। ਐਂ ਤਾਂ ਹਰੇ ਹਰ ਇੱਕ ਆ ਕੇ ਜਿਹੜਾ ਮੁੱਖ ਮੰਤਰੀ ਆਉਂਦਾ ਜਾਂ ਜੋ ਵੀ ਆਉਂਦਾ, ਅਸੀਂ ਕਿਸਾਨਾਂ ਬਾਰੇ ਸੋਚ ਰਹੇ, ਪਰ ਇਹ ਸੋਚਦੇ ਕੁਛ ਨਹੀਂ ਜੀ।
ਕੀ ਸਰਕਾਰਾਂ ਨੂੰ ਕੀ ਅਪੀਲ ਕਰਨਾ ਚਾਹੁੰਦੇ ਹੋ?
ਅਸੀਂ ਸਰਕਾਰਾਂ ਤੋਂ ਤਾਂ ਸਾਨੂੰ ਬੇਆਸ ਹੀ ਆ ਜੀ। ਹੁਣ ਜਿਵੇਂ ਸਾਡੇ ਕਿਸਾਨਾਂ ਦੀਆਂ ਮੌਤਾਂ ਹੋ ਰਹੀਆਂ ਜੀ, ਸਾਨੂੰ ਕਿਸਾਨਾਂ ਤੋਂ ਸਰਕਾਰਾਂ ਤੋਂ ਬੇਆਸ ਹੈ। ਸਰਕਾਰ ਇਹ ਜ਼ਿੰਮੇਵਾਰ ਹੈ ਜੀ ਇਹ ਕੰਮ ਦੀ, ਜੋ ਵੀ ਕੰਮ ਹੋ ਰਿਹਾ ਸਰਕਾਰ ਪ੍ਰਤੀ ਉਹ ਹੋਵੇ ਜੀ।
ਨਰਿੰਦਰਪਾਲ ਦੇ ਕਿੰਨੇ ਫੈਮਿਲੀ ਮੈਂਬਰ ਕਿੰਨੇ ਰਹਿ ਗਏ ਪਿੱਛੇ, ਕੀ ਹੈਗੇ ਨਾ?
ਉਹਨਾਂ ਪਿੱਛੇ ਦੋ ਬੇਟੀਆਂ ਜੀ, ਇੱਕ ਬੇਟਾ ਤੇ ਇੱਕ ਉਹਦੀ ਘਰ ਵਾਲੀ ਹੈ ਜੀ। ਮਾਤਾ ਪਿਤਾ ਦੀ ਪਹਿਲਾਂ ਡੈਥ ਹੋ ਗਈ ਸੀਗੀ ਤੇ ਛੋਟਾ ਕਿਸਾਨ ਹੈ ਜੀ। ਸਭ ਤੋਂ ਬੜੀ ਗੱਲ ਹੈ ਜੀ, ਤਿੰਨ ਕਿੱਲੇ ਚਾਰ ਕਿੱਲੇ ਜ਼ਮੀਨ ਦੇ ਨੇ ਜੀ, ਦਸ ਲੱਖ ਰੁਪਈਆ ਕਰਜ਼ਾ ਉਹਦੇ ਸਿਰ। ਪਿੱਛੇ ਬੱਚੇ ਕੀ ਕਰਨਗੇ ਜੀ? ਉਮਰ ਵੀ ਘੱਟ ਆ, ਸਤਾਰਾਂ ਕੁ ਸਾਲ ਦੀ ਉਮਰ ਹੈ ਜੀ।
ਤਿੰਨੋਂ ਬੱਚਿਆਂ ਦੀ?
ਇੱਕ ਬੱਚੀ ਸਤਾਰਾਂ ਸਾਲ ਦੀ ਹੈ, ਇੱਕ ਵੀਹ ਸਾਲ ਦੀ, ਇੱਕ ਤੇਈ ਸਾਲ ਦੀ ਜੀ। ਇੱਕ ਬੇਟੀ ਵਿਆਹੀ ਹੋਈ ਹੈ ਜੀ।
ਕੀ ਸਰਕਾਰਾਂ ਨੂੰ ਕੀ ਮ- ਕੀ ਗੱਲ ਕਰਨਾ ਚਾਹੋ?
ਇੱਕ ਮੈਂ ਅਸੀਂ ਇਹ ਗੱਲ ਕਹਿ ਰਹੇ ਹਾਂ ਸਰਕਾਰਾਂ ਨੂੰ ਵੀ ਚਲੋ ਜਿਹੜਾ ਕੁਛ ਹੋ ਗਿਆ ਠੀਕ ਹੈ, ਇਹਦਾ ਕਰਜ਼ੇ ਦਾ ਵੀ ਜੋ ਬਣਦੀ ਉਹ ਇਹਨੂੰ ਦਿੱਤੀ ਜਾਵੇ ਜੀ ਸਹਾਇਤਾ। ਠੀਕ।